ਪੰਜਾਬ ਸਰਕਾਰ ਵੱਲੋਂ ਚਲਾਈ ਮੁਹਿੰਮ ਨਸ਼ਾ ਵਿਰੋਧੀਆਂ ਖਿਲਾਫ ਭੋਰਛੀ ਰਾਜਪੂਤਾਂ ਵਿੱਚ ਚੱਲਿਆ ਪੀਲਾ ਪੰਜਾ। ਐਸਕੇ ਫਲਾਪਟੂ ਨਿਊਜ਼ ਤੋਂ ਸਰਬਜੀਤ ਸਿੰਘ ਦੀ ਖਾਸ ਰਿਪੋਰਟ।
ਦੇਖੋ, ਅ, ਪਿਛਲੇ ਇੱਕ ਮਹੀਨੇ ਤੋਂ ਲਗਾਤਾਰ ਅ, ਇਹ ਆਪਰੇਸ਼ਨ ਚੱਲ ਰਿਹਾ ਪੂਰੇ ਪੰਜਾਬ 'ਚ। ਇੱਕ ਮਾਰਚ ਤੋਂ ਇਹ ਸ਼ੁਰੂ ਹੋਇਆ ਆਪਰੇਸ਼ਨ। ਇੱਕ ਯੁੱਧ ਹੈਗਾ ਨਸ਼ਿਆਂ ਵਿਰੁੱਧ। ਜਿਸ ਤਰੀਕੇ ਨਾਲ ਪੂਰਾ ਸਮਾਜ ਪਰੇਸ਼ਾਨ ਹੈ, ਨਸ਼ੇ ਦੇ ਇਹ ਤਸਕਰ ਜਿਹੜੇ ਕਾਰੋਬਾਰੀ ਨੇ, ਜਿਸ ਤਰੀਕੇ ਨਾਲ ਸਮਾਜ ਨੂੰ ਅ, ਹਨੇਰੀ ਗਰਦ ਵਿੱਚ ਧਕੇਲ ਰਹੇ ਨੇ, ਇਹਨਾਂ ਦੇ ਖਿਲਾਫ ਸਰਕਾਰ ਵੱਲੋਂ ਵੀ ਤੇ ਪੰਜਾਬ ਪੁਲਿਸ ਵੱਲੋਂ ਇੱਕ ਯੁੱਧ ਛੇੜਿਆ ਗਿਆ ਹੋਇਆ। ਇਹ ਇਹਦੇ ਵਿੱਚ ਹੁਣ ਤੱਕ ਜਿਹੜੀ ਸਾਡੀ ਪ੍ਰਾਪਤੀਆਂ ਹੈਗੀਆਂ, ਅ, ਆਪਾਂ ਬਾਨਵੇਂ ਪਰਚੇ ਜਿਹੜੇ ਹੈਗੇ, ਬਾਨਵੇਂ ਪਰਚੇ ਜਿਹੜੇ ਹੈਗੇ ਉਹ ਦਰਜ ਕੀਤੇ ਹੈਗੇ ਤੇ ਇੱਕ ਸੌ ਚੁਹੱਤਰ ਬੰਦੇ ਇਹਦੇ ਵਿੱਚ ਅਰੈਸਟ ਹੋਏ ਨੇ। ਇਹ ਤੋਂ ਇਲਾਵਾ ਅ, ਪੰਜਾਹ ਕਿਲੋ ਹੈਰੋਇਨ, ਪੰਜਾਹ ਕਿਲੋ ਹੈਰੋਇਨ ਜਿਹੜੀ ਹੈਗੀ ਉਹ ਇਹਦੇ ਵਿੱਚ ਬਰਾਮਦਗੀ ਹੋਈ ਹੈ ਤੇ ਦਸ ਪਿਸਟਲ ਬਰਾਮਦ ਹੋਏ ਨੇ। ਇਹ ਤੋਂ ਇਲਾਵਾ ਦੂਜੀ ਹੋਰ ਦੀਗਰ ਅ, ਅ, ਅਸ਼- ਅ, ਨਸ਼ੇ ਵਾਲੀ ਚੀਜ਼ਾਂ ਬਰਾਮਦ ਹੋਈਆਂ, ਜਿੱਦਾਂ ਅਫੀਮ ਢਾਈ ਸੌ ਗ੍ਰਾਮ ਬਰਾਮਦ ਹੋਈ ਹੈ, ਬਾਕੀ ਹੋਰ ਚੀਜ਼ਾਂ ਨੇ। ਤੇ ਇਹ ਆਪਾਂ ਇੱਕ ਮੈਸੇਜ ਦੇਣਾ ਚਾਹੁੰਦੇ ਹੈਗੇ ਸਮਾਜ ਨੂੰ ਤੇ ਨ- ਖਾਸ ਤੌਰ ਤੇ ਜਿਹੜੇ ਮਾੜੇ ਅਨਸਰ ਨੇ, ਇਹ ਤਸਕਰ ਜਿਹੜੇ ਸਮਾਜ ਦੀ ਜਵਾਨੀ ਨੂੰ ਬਰਬਾਦ ਕਰ ਰਹੇ ਨੇ, ਕਿ ਆਪਾਂ ਅ, ਇਸ ਯੁੱਧ ਵਿੱਚ ਕਿਸੇ ਵੀ ਤਰੀਕੇ ਨਾਲ ਕਿਸੇ ਨੂੰ ਵੀ ਆਪਾਂ ਛੱਡਾਂਗੇ ਨਹੀਂ। ਜੋ ਵੀ ਸਮਾਜ ਨੂੰ ਬਰਬਾਦ ਕਰੂਗਾ, ਉਹ ਆਪਣੇ ਅੰਜਾਮ ਤੱਕ ਪਹੁੰਚੂਗਾ।
ਕਿੰਨਿਆਂ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਕਾਸੋ ਆਪਰੇਸ਼ਨ ਜਿਹੜਾ ਚਲਾਇਆ ਜਾ ਰਿਹਾ?
ਦੇਖੋ, ਇਹ ਪੂਰੇ ਪੰਜਾਬ 'ਚ ਚੱਲ ਰਿਹਾ ਹੈਗਾ। ਪੂਰਾ ਪੰਜਾਬ ਇਹਦੇ ਵਿੱਚ ਇਸ ਵੇਲੇ ਪੂਰੀ ਪੰਜਾਬ ਪੁਲਿਸ ਲੱਗੀ ਹੋਈ ਹੈ ਤੇ ਲਗਾਤਾਰ ਆਪਾਂ ਇਹਦੇ ਵਿੱਚ ਕਰ ਰਹੇ ਹੈਗੇ ਕਾਰਵਾਈਆਂ। ਅ, ਅੱਜ ਇਹ ਤੋਂ ਇਲਾਵਾ ਜਿਹੜੇ ਖਾਸ ਤੌਰ ਤੇ ਸਮਗਲਰ ਹੈਗੇ ਨੇ, ਜਿਨ੍ਹਾਂ ਨੇ ਸਮਗਲਿੰਗ ਦੀ ਜਿਹੜੀ ਅ, ਅ, ਰਾਸ਼ੀ ਤੋਂ, ਜਿਹੜੀ ਕਮਾਈ ਤੋਂ ਆਪਣੇ ਘਰ ਬਣਾਏ ਨੇ, ਨਜਾਇਜ਼ ਥਾਵਾਂ ਤੇ ਕਬਜ਼ਾ ਕਰ ਕੀਤਾ ਹੋਇਆ, ਉਹਦੇ ਖਿਲਾਫ ਵੀ ਅ, ਕਾਨੂੰਨੀ ਕਾਰਵਾਈ ਆਪਾਂ ਕਰ ਰਹੇ ਹੈਗੇ। ਜਿੱਦਾਂ ਅੱਜ ਖਿਲਜੀਆਂ ਪੁਲਿਸ ਸਟੇਸ਼ਨ 'ਚ ਅ, ਅ, ਪੋਰਸੀ ਰਾਜਪੂਤਾ ਅ, ਜਿਹੜਾ ਪਿੰਡ ਹੈਗਾ, ਉਹਦੇ ਵਿੱਚ ਇੱਕ ਪਰਿਵਾਰ ਜਿਹੜਾ ਅ, ਪੂਰੇ ਪਰਿਵਾਰ 'ਚ ਬਹੁਤ ਵੱਡੇ ਨੰਬਰ 'ਚ ਪਰਚੇ ਦਰਜ ਹੈਗੇ ਨੇ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਹੈਗੀ ਤੇ ਇੱਕ ਡੈਮੋਲੀਸ਼ਨ ਕਰਾਇਆ ਗਿਆ ਹੋਇਆ।
ਪੋਰਸੀ ਰਾਜਪੂਤਾ।
ਇਹ ਵੀ ਆਪਾਂ ਅ, ਮਤਲਬ ਮੈਸੇਜ ਦੇਣਾ ਚਾਹੁੰਦੇ ਹੈਗੇ ਕਿ ਜਿਹੜੇ ਬੰਦੇ ਸਮਾਜ ਨੂੰ ਬਰਬਾਦ ਕਰ ਰਹੇ ਨੇ, ਸਾਡੀ ਨਵੀਂ ਨਸਲਾਂ ਨੂੰ ਬਰਬਾਦ ਕਰ ਰਹੇ, ਆਪਾਂ ਉਹਨਾਂ ਨੂੰ ਆਬਾਦ ਨਹੀਂ ਰਹਿਣ ਦੇਵਾਂਗੇ।
ਸਰ, ਕਿੰਨੀ ਕੁ
ਕਿੰਨੀ ਕੁ ਸਫਲਤਾ ਮੰਨਦੇ ਇਹਨਾਂ ਨੂੰ?
ਸਫਲਤਾ ਬਹੁਤ ਚੰਗੀ ਹੈਗੀ। ਖਾਸ ਤੌਰ ਤੇ ਭੈ ਪੈ ਗਿਆ ਹੈਗਾ, ਲੋਕਾਂ 'ਚ ਡਰ ਹੈਗਾ। ਅ, ਜਿਹੜੇ ਲੋਕੀ ਇਸ ਨਸ਼ੇ ਦੇ ਕਾਰੋਬਾਰ 'ਚ ਸੀਗੇ, ਉਹ ਭੱਜ ਰਹੇ ਨੇ। ਜੇਲ੍ਹਾਂ ਭਰਤੀਆਂ ਹੈਗੀਆਂ ਆਪਾਂ ਜਿਹੜੇ ਬੰਦੇ ਫੜ ਕੇ। ਤੇ ਇਸ ਵੇਲੇ ਸਮਾਜ ਤੋਂ ਵੀ ਗੁਜ਼ਾਰਿਸ਼ ਹੈਗੀ ਕਿ ਆਪਾਂ ਸਾਰੇ ਸਾਰੇ ਰਲ ਮਿਲ ਕੇ ਜਿਹੜਾ ਹੈਗਾ ਨਸ਼ੇ ਦੀ ਇਸ ਦੇ ਖਿਲਾਫ ਜਿਹੜੀ ਆ ਮੁਹਿੰਮ ਹੈਗੀ, ਉਹਦੇ ਵਿੱਚ ਪੁਲਿਸ ਦਾ ਸਾਥ ਦੇਣ। ਕੋਈ ਇਨਫੋਰਮੇਸ਼ਨ ਹੁੰਦੀ ਹੈ, ਕੋਈ ਗੱਲ ਹੁੰਦੀ ਹੈ, ਇਮੀਡੀਏਟਲੀ ਸਾਨੂੰ ਦੱਸਿਆ ਜਾਵੇ ਤਾਂ ਕਿ ਆਪਾਂ ਉਹਦੇ 'ਚ ਇਮੀਡੀਏਟਲੀ ਐਕਟ ਕਰ ਸਕੀਏ।
ਸਰ, ਪੰਚਾਇਤ ਦਾ ਕਹਿਣਾ
ਬਾਬਾ ਬਕਾਲਾ ਸਾਹਿਬ ਦੇ ਕਿੰਨੇ ਘਰ ਸਰ?
ਸਰ, ਪੰਚਾਇਤ ਅਸੀਂ ਸ਼ਿਕਾਇਤਾਂ ਵੀ ਕੀਤੀਆਂ ਪੁਲਿਸ ਨੂੰ, ਪਰ ਪੁਲਿਸ ਨੇ ਕਾਰਵਾਈ ਨਹੀਂ ਕੀਤੀ।
ਸੀਗਾ ਕਿ ਨਸ਼ਾ ਬੜੀ ਦੇਰ ਤੋਂ ਵਿਕਦਾ ਸੀ, ਪਰ ਪੁਲਿਸ ਨੇ ਕੋਈ ਕਾ- ਭਾਜੀ, ਥੋੜਾ ਮੋਬਾਈਲ ਨੀਚੇ ਰੱਖੋ।
ਹੁਣ ਅੱਗੇ ਸਰਕਾਰ ਕਾਰਵਾਈ ਕਰੇ।
ਨਹੀਂ ਨਹੀਂ, ਦੇਖੋ, ਇਹਦੇ 'ਚ ਲਗਾਤਾਰ ਕਾਰਵਾਈਆਂ ਚੱਲਦੀਆਂ ਰਹੀਆਂ ਹੈਗੀਆਂ। ਤੁਸੀਂ ਦੇਖੋ, ਅਨਪ੍ਰੈਸੀਡੈਂਟਡ ਰਿਕਵਰੀ ਹੋਈ ਆ। ਜਦੋਂ ਪਿਛਲੇ ਸਾਲ ਇਲੈਕਸ਼ਨ ਹੋ ਰਹੇ ਸੀਗੇ, ਉਸ ਵੇਲੇ ਤੋਂ ਲੈ ਕਰਕੇ ਹੁਣ ਤੱਕ ਅਨਪ੍ਰੈਸੀਡੈਂਟਡ ਰਿਕਵਰੀਜ਼ ਹੋਈਆਂ ਨੇ ਪੰਜਾਬ ਪੁਲਿਸ 'ਚ, ਤੇ ਪੰਜਾਬ ਪੁਲਿਸ ਲਗਾਤਾਰ ਇਸ ਮੁਹਿੰਮ ਤੇ ਲੱਗੀ ਹੋਈ ਹੈ। ਇਹ ਜਿਹੜੀ ਸਮੱਸਿਆ ਹੈਗੀ, ਹੁਣ ਆਪਾਂ ਇਸ ਜਿਸ ਫੇਜ਼ 'ਚ ਆ ਗਿਆ ਹੋਇਆ ਨਸ਼ਿਆਂ ਦਾ ਕਾਰੋਬਾਰ, ਉਹਦੇ ਵਿੱਚ ਇੱਕ ਡਿਸਾਈਸਿਵ ਐਕਸ਼ਨ ਲਿਆ ਗਿਆ ਸੀਗਾ ਕਿ ਇਹਨਾਂ ਦੀ ਜਿਹੜੀ ਪ੍ਰਾਪਰਟੀਆਂ ਵੀ ਹੈਗੀਆਂ, ਜਿਹੜੀ ਇਹਨਾਂ ਨੇ ਇਲੀਗਲ ਥਾਵਾਂ ਤੇ ਬਣਾਈਆਂ ਹੋਈਆਂ, ਉਹਦੇ ਖਿਲਾਫ ਵੀ ਐਕਸ਼ਨ ਲਿਆ ਜਾਵੇ ਤਾਂ ਕਿ ਇਹਨਾਂ ਨੂੰ ਹੱਸਦਾ ਵਸਦਾ ਨਾ ਰੱਖਿਆ ਜਾਵੇ।
ਸਰ, ਅੱਜ ਜਿਹੜੇ ਘਰ ਪਹੁੰਚੇ ਆ, ਇੱਥੇ ਕੀ ਐਕਸ਼ਨ ਲਿਆ ਜਾ ਰਿਹਾ?
ਜਿਵੇਂ ਬਾਰਡਰ ਏਰੀਆ ਹੈਗਾ ਅੰਮ੍ਰਿਤਸਰ,
ਜਿਸ ਘਰ ਦੇ ਵਿੱਚ ਅੱਜ ਪਹੁੰਚੇ ਆ ਇਸ ਵੇਲੇ ਅਸੀਂ, ਜਿਸ ਘਰ ਦੇ ਵਿੱਚ ਅਸੀਂ ਪਹੁੰਚੇ ਹਾਂ, ਕੀ ਐਕਸ਼ਨ ਇਹਦੇ ਉੱਤੇ ਲਿਆ ਜਾ ਰਿਹਾ ਜੀ?
ਹਾਂਜੀ, ਇਹ ਚੈਕਿੰਗ ਕੀਤੀ ਜਾ ਰਹੀ ਹੈ, ਇਨਫੋਰਮੇਸ਼ਨ ਹੈਗੀ ਸਾਡੇ ਕੋਲ, ਆਪਾਂ ਚੈੱਕ ਕਰ ਰਹੇ ਹੈਗੇ।
ਬਾਬੇ
ਇਹਨਾਂ ਦੇ ਖਿਲਾਫ ਪਰਚੇ ਹੈਗੇ, ਜਿਹੜੇ ਪਰਚੇ ਨੇ ਉਹ ਨੂੰ ਦੇਖਦੇ ਹੋਏ ਇਹਨਾਂ ਦੀ ਘਰ ਦੀ ਤਲਾਸ਼ੀ ਲਈ ਜਾ ਰਹੀ ਹੈਗੀ।
ਪਰਚੇ ਵੀ ਹੈਗੇ ਆ, ਹਾਂਜੀ ਸਰ।
ਜੀ ਸਰ, ਕਿੰਨੀ ਦੇਰ ਤੋਂ ਸਰ ਇਹ ਕਾਰੋਬਾਰ ਕਰਦੇ ਜੀ?
ਨਸ਼ਾ ਤਸਕਰਾਂ ਦੇ ਘਰ ਹੈਗੇ ਜੀ।
ਦੇਖੋ, ਹੁਣ ਕਾਰੋਬਾਰ ਜਿਹੜੇ ਹੈਗੇ, ਪਰਚੇ ਦੀ ਡਿਟੇਲ ਤੇ ਜਿਹੜੀ ਆਪਾਂ ਤੁਹਾਨੂੰ ਬਾਅਦ 'ਚ ਪ੍ਰੋਵਾਈਡ ਕਰ ਦਾਂਗੇ ਕਿ ਕਦੋਂ ਤੋਂ ਇਹਨਾਂ ਨੇ ਇਸ ਇਹਨਾਂ ਦੀ ਖਿਲਾਫ ਪਰਚੇ ਦਰਜ ਹੋਏ ਨੇ, ਪਰ ਆਪਾਂ ਉਹਨਾਂ ਨੂੰ ਹੀ ਟਾਰਗੇਟ ਕਰ ਰਹੇ ਜਿਨ੍ਹਾਂ ਦੇ ਖਿਲਾਫ ਕਾਫੀ ਪਰਚੇ ਨੇ। ਤੇ ਇਹ ਬਹੁਤ ਪੁਖਤਾ ਸਬੂਤ ਸਾਡੇ ਕੋਲ ਹੈਗੇ, ਇਨਫੋਰਮੇਸ਼ਨ ਹੈਗੀ ਕਿ ਜਿਹੜੇ ਵੱਡੇ ਪੱਧਰ ਤੇ ਲਗਾਤਾਰ ਇਸ ਤਰ੍ਹਾਂ ਦੀ ਐਕਟੀਵਿਟੀ ਵਿੱਚ ਸ਼ਾਮਿਲ ਨੇ।
ਸਰ, ਇਹ ਘਰ ਡਿਮੋਲਿਸ਼ ਦੀ ਲਿਸਟ ਵਿੱਚ ਹੈਗਾ ਜੀ?
ਜਿਵੇਂ ਬਾਰਡਰ ਏਰੀਆ ਦੇ ਨਾਲ ਲੱਗਦਾ ਪਿਆ ਅੰਮ੍ਰਿਤਸਰ, ਤਾਂ ਡਰੋਨ ਦੇ ਰਾਹੀਂ ਜਿਹੜਾ ਵਾ ਤਸਕਰੀ ਹੁੰਦੀ ਆ, ਡਰੋਨ ਨੂੰ ਰੋਕਣ ਵਾਸਤੇ ਕੀ ਉਪਰਾਲੇ ਕੀਤੇ ਜਾ ਰਹੇ ਆ?
ਸਰ, ਇਹ ਘਰ।
ਦੇਖੋ, ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਡਰੋਨ ਇੱਕ ਵੱਡੀ ਸਮੱਸਿਆ ਹੈਗੀ, ਕੋਈ ਸ਼ੱਕ ਵਾਲੀ ਗੱਲ ਨਹੀਂ ਹੈਗੀ, ਪਰ ਪੰਜਾਬ ਪੁਲਿਸ ਨੇ ਬਾਰਡਰ ਸਿਕਿਉਰਿਟੀ ਫੋਰਸ ਨਾਲ ਰਲ ਕੇ ਔਰ ਉਹਨਾਂ ਦੇ ਨਾਲ ਕੋਆਰਡੀਨੇਟਿਡ ਐਫਰਟ ਕਰਕੇ ਲਗਾਤਾਰ ਇੱਦਾਂ ਦੇ ਜਿਹੜੇ ਐਫਰਟ ਨੇ ਉਹਨੂੰ ਫੋਇਲ ਕੀਤਾ ਹੋਇਆ। ਲਗਾਤਾਰ ਰਿਕਵਰੀਜ਼ ਵੀ ਕੀਤੀਆਂ ਹੋਈਆਂ, ਈਵਨ ਬੀਐਸਐਫ ਵੱਲੋਂ ਡਰੋਨ ਮਾਰ ਗਿਰਾਏ ਗਏ। ਜਿਹੜੀ ਥਾਵਾਂ ਤੇ ਇਹ ਡ੍ਰੌਪ ਕਰਦੇ ਨੇ, ਉੱਥੇ ਪੁਲਿਸ ਦੀ ਸਰਵੇਲੈਂਸ ਕਰਕੇ ਕਾਫੀ ਰਿਕਵਰੀਆਂ ਹੋਈਆਂ ਨੇ। ਇਹ ਤੋਂ ਇਲਾਵਾ ਵੀ ਸਾਡੇ ਜਿਹੜੇ ਟੈਕਨੀਕਲ ਸਾਇੰਟੀਫਿਕ ਵਿੰਗ ਹੈਗੇ ਨੇ, ਉਹ ਇਸ ਕੋਸ਼ਿਸ਼ 'ਚ ਲੱਗੇ ਨੇ ਕਿ ਕੋਈ